ਮੈਂ ਸਰਵਣ ਸਿੰਘ ਪੰਦੇਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਹਰਿਆਣੇ ਦੇ ਬਾਰਡਰਾਂ ਤੇ ਜਿਹੜਾ ਮੋਰਚਾ ਲਗਾਤਾਰ ਜਾਰੀ ਆ ਚਾਹੇ ਉਹ ਸ਼ੰਭੂ ਆ ਖਨੌਰੀ ਆ ਡੱਬ ਵਾਲੀ ਆ ਤੇ ਰਤਨਪੁਰਾ Rajasthan ਦੇ ਵਿੱਚ ਚਾਰ ਥਾਵਾਂ ਤੇ ਮੋਰਚਾ ਚੱਲ ਰਿਹਾ ਸਾਡਾ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਕੱਲ ਫੇਰ ਅੰਮ੍ਰਿਤਸਰ ਜ਼ਿਲ੍ਹੇ ਦਾ ਜਥਾ ਹੋਰ ਪੰਜਾਬ ਦੇ ਇਲਾਕਿਆਂ ਤੋਂ ਸ਼ੰਭੂ ਬਾਰਡਰ ਨੂੰ ਰਵਾਨਾ ਹੋਊਗਾ ਪ੍ਰਧਾਨ ਮੰਤਰੀ ਜੀ ਨੇ ਕੰਟ੍ਰਿਬਿਊਟ ਕਿਹਾ ਵਾ ਪੀ ਪਾਰਟੀਆਂ ਦੇ ਚੋਣ ਮੈਨੀਫੈਸਟੋ ਕੋਈ ਬਰੀਫ ਕੇਸ ਦੇ ਵਿੱਚ ਰੱਖਣ ਨੂੰ ਨਹੀਂ ਹੁੰਦੇ ਹੈਗੇ ਸਹੀ ਕਹਿਣਾ ਉਹਨਾਂ ਦਾ ਔਰ ਉਹਨਾਂ ਨੇ ਕਿਹਾ ਵੀ ਮੀਡੀਆ ਨੂੰ ਇਹ ਗੱਲਾਂ ਸਾਹਮਣੇ ਲੈ ਕੇ ਆਉਣੀਆਂ ਚਾਹੀਦੀਆਂ ਅਸੀਂ ਵੀ ਮੀਡੀਆ ਨੂੰ ਅਪੀਲ ਕਰ ਰਹੇ ਹਾਂ ਵੀ 2014 ਦਾ ਤੇ 2019 ਦਾ ਚੋਣ ਮੈਨੀਫੈਸਟੋ ਪੱਛਵਾ ਦਾ ਦੇਸ਼ ਦੇ ਸਾਹਮਣੇ ਰੱਖਣਾ ਚਾਹੀਦਾ ਔਰ ਪ੍ਰਧਾਨ ਮੰਤਰੀ ਦੇ ਵਾਅਦੇ ਯਾਦ ਕਰਾਉਣੇ ਚਾਹੀਦੇ ਦੁਨੀਆ ਨੂੰ ਜਿਹਦੇ ਵਿੱਚ ਕਿਸਾਨਾਂ ਦਾ ਕਰਜ਼ਾ ਖਤਮ ਕਰਨਾ ਡਾਕਟਰ ਸੁਆਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨਾ ਅਰੇ ਇਹਦੋਂ ਕਹਾ ਆਮਦਨ ਦੁ ਕਿਸਾਨਾਂ ਦੀ 2022 ਤੱਕ ਆਮਦਨ ਦੁਗਣੀ ਕਰਨ ਦੀ ਗੱਲ ਇਹ ਸਾਰੀਆਂ ਗੱਲਾਂ ਔਰ ਦਸੰਬਰ 2021 ਦੇ ਵਿੱਚ ਚਿੱਠੀ ਲਿਖ ਕੇ ਪਹਿਲੇ ਅੰਦੋਲਨ ਦੇ ਵਿੱਚ ਇਹ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਕਰਨ ਵਾਲੀ ਗੱਲ ਕਰਨਾ ਇਹ ਕਹਿਣਾ ਵੀ ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਨਹੀਂ ਲੈ ਕੇ ਆਵਾਂਗੇ ਹੁਣ ਬਿਜਲੀ ਬਿੱਲ 2023 24 ਬਣਾ ਲੈਣਾ ਇਹ ਗੱਲਾਂ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਨੇ ਇਹਦੋਂ ਕਹਾ ਭਾਜਪਾ ਤੇ ਆਰਐਸਐਸ ਇਹ ਕਟਕਿੰਤਿਆਂ ਲਈ ਦਲਤਾਂ ਲਈ ਆਦੀਵਾਸੀਆਂ ਲਈ ਹਮੇਸ਼ਾ ਖਤਰਨਾਕ ਰਹੀ ਆ ਉਹਨਾਂ ਦੇ ਵਿਰੋਧੀ ਰਹੀ ਆ ਇਹਨਾਂ ਦੀ ਜਿਹੜੀ ਪਹੁੰਚ ਇਸ ਕਿਸਮ ਦੀ ਰਹੀ ਆ ਔਰ ਇਹਦੇ ਨਾਲ ਦੀ ਨਾਲ ਜਿਵੇਂ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨਾਲ ਜ਼ੁਲਮ ਕੀਤਾ ਗਿਆ ਵਾ ਪ੍ਰਧਾਨ ਮੰਤਰੀ ਜੀ ਸੰਵਿਧਾਨ ਦੀ ਗੱਲ ਕਰਦੇ ਨਜ਼ਰ ਆਏ ਨੇ ਉਹ ਦੱਸਣ ਵੀ ਨੈਸ਼ਨਲ ਹਾਈਵੇ ਤੇ ਕੰਦਾ ਕੱਢਣ ਦਾ ਅਧਿਕਾਰ ਕਿੰਨਾ ਨੇ ਦਿੱਤਾ ਕਿਹੜੇ ਸੰਵਿਧਾਨਤਾ ਹੀ ਹੋਇਆ ਸਾਨੂੰ ਦੇਸ਼ ਦੇ ਲੋਕਾਂ ਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਗਿਆ ਤੇ ਉਹ ਕਿੰਨਾ ਦੇ ਅਧਿਕਾਰ ਦਿੱਤਾ ਬਈ ਸੋ ਇਸ ਕਰਕੇ ਦੂਸਰਾ ਐਸ ਬੜੇ ਬੇਮੌਸਮੀ بارش ਦੀ ਮਾਰ ਹੇਠ ਆ ਪੰਜਾਬ ਸਾਡੇ ਹਾਕਮ ਇਹਨੇ ਜ਼ਾਲਮ ਨੇ ਇੱਕ ਬਿਆਨ ਵੀ ਨਹੀਂ ਦੇ ਸਕਦੇ ਵੀ ਸਰਕਾਰ ਤੁਹਾਡੇ ਨਾਲ ਖੜੀ ਆ ਮੰਡੀਆਂ ਚ ਫਸਲਾਂ ਰੋਲ ਰਹੀਆਂ ਸਾਡੀਆਂ ਮੌਇਸਚਰ ਦਾ ਬਹਾਨਾ ਬਣਾਇਆ ਜਾ ਰਿਹਾ ਵਾ ਔਰ ਕਹਿੰਦੇ ਸੀ ਮੁਰਗੀ ਦਾ ਕੁੱਕੜੀ ਦਾ ਕਿਹੜਾ ਕਿਹੜਾ ਖਰੇ ਮਾਪਜਾ ਦੇ ਦੇਾਂਗੇ ਸੋ ਇਸ ਕਰਕੇ ਉਦੋਂ ਤੱਕ ਮੋਰਚਾ ਜਾਰੀ ਰੱਖਾਂਗੇ ਜਦੋਂ ਤੱਕ ਸਾਡੀਆਂ ਮੰਗਾਂ ਮੰਨ ਲਈਆਂ ਜਾਂਦੀਆਂ ਧੰਨਵਾਦ